ਦੂਰੀ ਤੋਂ ਬੰਨ੍ਹ ਯਾਰ।
ਪਹਿਲਾਂ ਇੱਧਰ ਕੋਚ ਸਾਹਿਬ, ਕੋਚ ਸਾਹਿਬ ਜੀ, ਤੁਹਾਡਾ ਜਿਹੜਾ ਸਪੀਚ ਆ ਨਾ, ਉਹ ਫਿਰ ਕਿਸੇ ਤੋਂ ਨਹੀਂ ਹੋਣੀ।
ਨਹੀਂ, ਦੋਨਾਂ ਦੀ ਹੋਣੀ ਚਾਹੀਦੀ ਐ।
ਕਰ ਦੋ ਕੋਈ ਗੱਲ।
ਸਪੀਚ ਦੋਨਾਂ ਦੀ ਹੋਣੀ ਚਾਹੀਦੀ ਐ।
ਚੱਲ ਸੁਣਾ ਦੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਵੀਰ ਭਰਾਵਾਂ ਦਾ ਵੀ ਧੰਨਵਾਦ, ਠੀਕ ਹੈ ਜੀ। ਸਾਡੇ ਸਰ ਬੈਠੇ ਆ, ਸਰ ਵਲੌਗ ਬਣਾ ਰਹੇ ਆ, ਠੀਕ ਹੈ ਜੀ। ਤੇ ਸਰ ਸਾਨੂੰ ਮਨਾਲੀ ਲੈ ਕੇ ਆਏ ਆ, ਬਹੁਤ ਵਧੀਆ ਮਾਹੌਲ ਆ, ਬਹੁਤ ਖੁਸ਼ੀ ਆ ਜੀ। ਏਦਾਂ ਦਾ ਕੁਛ ਤਾਂ ਮੈਂ ਕਦੇ ਵੇਖਿਆ ਨਹੀਂ, ਫਸਟ ਟਾਈਮ ਆਇਆ, ਠੀਕ ਹੈ ਜੀ। ਦੂਜੇ ਭਰਾ ਵੀ ਆਏ ਆ, ਬਹੁਤ ਵਧੀਆ ਮਾਹੌਲ ਆ ਤੇ ਸਰਕਾਰ ਦਾ ਵੀ ਧੰਨਵਾਦ ਆ ਜਿਨ੍ਹਾਂ ਨੇ ਸਾਨੂੰ ਇੱਥੇ ਪਹੁੰਚਾਇਆ, ਇਹ ਉਪਰਾਲਾ ਕੀਤਾ ਤੇ ਸਾਨੂੰ ਬਹੁਤ ਖੁਸ਼ੀ ਆ ਜੀ, ਠੀਕ ਆ ਜੀ।
ਇਹ ਉਪਰਾਲੇ ਦਾ ਮੌਕਾ।
ਤੇ ਬਾਕੀ ਸਰ ਸਾਨੂੰ ਝਿੜਕਦੇ ਵੀ ਆ ਜੀ ਤੇ ਮਾਹੌਲ ਵੀ ਬਣਾਉਣ ਨੂੰ ਦਿੰਦੇ ਆ ਵੀ ਬੇਟਾ ਹੁਣ ਤੁਹਾਡੇ ਕੋਲ ਟਾਈਮ ਹੈਗਾ ਵਾ, ਤੁਸੀਂ ਅੱਧਾ ਘੰਟਾ ਜਾਂ ਘੰਟਾ ਆਪਣਾ ਇੰਜੋਏ ਬਹਿ ਕੇ ਕਰ ਸਕਦੇ ਆ ਸਲੋ ਆਵਾਜ਼ 'ਚ, ਠੀਕ ਆ ਜੀ।
Like and follow.
ਤੇ ਬਾਕੀ ਬਹੁਤ ਵਧੀਆ ਕੰਮ ਆ ਜੀ, ਰੋਟੀ ਪਾਣੀ ਬਿਲਕੁਲ ਓਕੇ ਆ, ਚਾਹ
ਬਾਕੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਨਾ ਨਾ ਭੁੱਲਣਾ ਤੇ ਆਪਣਾ ਗਾਣਾ ਰੌਂਦ ਵੇ 18 ਤਰੀਕ
ਜੋ ਜੋ ਵੀ ਜੋ ਵੀ ਸਾਡੇ ਸਰ ਦੇ ਪੇਜ ਨੂੰ ਫੋਲੋ ਕਰਦੇ ਆ, ਜਿਹੜੇ ਰਹਿੰਦੇ ਆ, ਸਭ ਕਰੋ। ਚਲੋ ਵੀਰ ਜੀ, ਤੁਸੀਂ ਹੁਣ ਨਿੱਕਾ ਜਿਹਾ ਤੁਹਾਨੂੰ ਸੁਣਾਉਂਦੇ ਆ ਜੀ।
ਪਹਿਲਾਂ ਮੈਂ ਆਪਦੀ ਇੰਟਰੋ ਨਾ ਦੇ ਦਾਂ।
ਇੰਟਰੋ ਥੋੜ੍ਹੀ ਦੇ।
ਬਿਲਕੁਲ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੋਲਟੀ ਹੰਸ, ਜਿਹਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੰਦੇ ਹੋ ਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਨਾ ਨਾ ਭੁੱਲਣਾ ਤੇ ਆਪਣਾ ਚੈਨਲ ਕਰ ਦਿਓ ਸਬਸਕ੍ਰਾਈਬ। ਕੀ ਨਾਮ ਆ ਸਰ ਜੀ?
Jindu life.
Jindu life ਨੂੰ ਕਰ ਦਿਓ subscribe. Love you, love you all. ਤੇ ਬਈ ਮੈਂ ਇੱਕ ਗੀਤ ਗਾਉਣ ਲੱਗਾ ਵਾਂ ਤੇ ਮਾੜਾ ਜਿਹਾ ਗੌਰ ਕਰਿਓ। ਕਿਸੇ ਨੇ ਯਮਲੇ ਜੱਟ ਨੂੰ ਸਵਾਲ ਕੀਤਾ ਵੀ ਖਾਲਸਾ ਸਾਹਿਬ, ਤੁਸੀਂ ਕਿਉਂ ਨਹੀਂ ਗਾਉਂਦੇ? ਅੱਗੋਂ ਯਮਲਾ ਕੀ ਕਹਿ ਰਿਹਾ ਵਾ? ਹੋ ਐਸੇ ਦਿਨ ਦੁਨੀਆ ਤੇ ਇੱਥੇ ਆਉਣਗੇ ਨੀ ਹੋ, ਹੋ ਐਸੇ ਦਿਨ ਦੁਨੀਆ ਤੇ ਇੱਥੇ ਆਉਣਗੇ ਨੀ, ਕਿਸੇ ਨੇ ਗਊ ਦੀ ਰੱਖਿਆ ਨਹੀਂ ਕਰਨੀ, ਤੇ ਪਿਆਰ ਕੁੱਤਿਆਂ ਨਾਲ ਵਧਾਉਣਗੇ ਨੀ ਮੇਰਾ ਟੋਮੀ ਤੇ ਮੇਰਾ ਸ਼ੋਮੀ। ਹੋ ਐਸੇ ਦਿਨ ਦੁਨੀਆ ਤੇ ਇੱਥੇ ਆਉਣਗੇ ਨੀ, ਕਿਸੇ ਨੇ ਗਊ ਦੀ ਰੱਖਿਆ ਨਹੀਂ ਕਰਨੀ, ਤੇ ਪਿਆਰ ਕੁੱਤਿਆਂ ਨਾਲ ਵਧਾਉਣਗੇ ਨੀ। ਬੁਢਾਪੇ ਦੀ ਪੰਡ ਨੌਜਵਾਨਾਂ ਤੋਂ ਚੱਕੀ ਨਹੀਂ ਜਾਣੀ, ਹੋ ਕੋਕੀ ਪੈਸੇ ਦਾ ਮਾਣ ਵਿਖਾਉਣਗੇ ਨੀ। ਹੋ 12 ਸਾਲ ਦੀ ਕੁੜੀ ਬਣੂਗੀ ਨਾਨੀ ਓਏ, ਐਸੇ ਦਿਨ ਵੀ ਦੁਨੀਆ ਤੇ ਇੱਥੇ ਆਉਣਗੇ ਨੀ। 12 ਸਾਲ ਦੀ ਕੁੜੀ ਬਣੂਗੀ ਨਾਨੀ, ਹੋ ਐਸੇ ਦਿਨ ਦੁਨੀਆ ਤੇ ਇੱਥੇ ਆਉਣਗੇ ਨੀ। ਹੋ ਬੁੱਢਾ ਮਰ ਗਿਆ ਤੇਲ ਦੀ ਲੁੱਪੀ ਨੂੰ ਤਰਸਦਾ, ਤੇ ਨਾਲ ਸ਼ੈਂਪੂਆਂ ਦੇ ਨਹਾਉਣਗੇ ਨੀ। ਹੋ ਯਮਲਾ ਜੱਟ ਮੋਬਾਈਲ ਤੇ, ਯਮਲਾ ਜੱਟ ਮੋਬਾਈਲ ਤੇ, ਹੋ ਲੋਕੋ ਇੰਜ ਫਰਮਾਉਂਦਾ, ਹੋ ਗੰਦ ਪਿਆ ਪੁੱਤੋ ਮੇਰੇ, ਓ ਮੈਂ ਹੁਣ ਨੀ ਗਾਉਂਦਾ। ਯਮਲਾ ਜੱਟ ਮੋਬਾਈਲ ਤੇ, ਯਮਲਾ ਜੱਟ ਮੋਬਾਈਲ ਤੇ। ਹੋ ਮੈਂ ਤੇ ਗਾਉਂਦਾ ਹੁੰਦਾ ਸੀ ਨਾਨਕ ਤੇਰੀ ਲੀਲਾ ਨਿਆਰੀ, ਹਾਏ ਅੱਜ ਦੇ ਕਲਾਕਾਰਾਂ ਕੀਤੀ ਆਏ ਰੰਨ ਪਿਆਰੀ। ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਐ, ਲੀਲਾ ਲਾਲਾ ਵੇਂਹਦੀ ਦੁਨੀਆ ਸਾਰੀ ਐ। ਮੈਂ ਤੇ ਗਾਉਂਦਾ ਹੁੰਦਾ ਸੀ ਨਾਨਕ ਤੇਰੀ ਲੀਲਾ ਨਿਆਰੀ, ਅੱਜ ਦੇ ਕਲਾਕਾਰਾਂ ਕੀਤੀ ਓਏ ਰੰਨ ਪਿਆਰੀ। ਹਾਏ ਕੱਦੂ ਦੇ ਤੂੰਬੇ ਨੂੰ, ਹਾਏ ਹਾਏ ਕੱਦੂ ਦੇ ਤੂੰਬੇ ਨੂੰ, ਹੋ ਕੋਈ ਹੱਥ ਨਹੀਂ ਲਾਉਂਦਾ, ਹੋ ਗੰਦ ਪਿਆ ਪੁੱਤੋ ਮੇਰੇ, ਓ ਮੈਂ ਹੁਣ ਨਹੀਂ ਗਾਉਂਦਾ। ਯਮਲਾ ਜੱਟ ਮੋਬਾਈਲ ਤੇ, ਯਮਲਾ ਜੱਟ ਮੋਬਾਈਲ ਤੇ।
ਹੋ ਪੂਜਾ ਵਰਗੀਆਂ ਕੁੜੀਆਂ ਦੰਦ ਕੱਢ ਹੱਸਣ ਲੱਗੀਆਂ, ਨਸੀਬੋ ਵਰਗੀਆਂ ਏ ਸਟੇਜੀ ਜੱਫੀਆਂ ਪਾਵਣ ਲੱਗੀਆਂ। ਵੇ ਮੇਰੇ ਪਿੱਛੇ ਐਵੇਂ ਪੈਟਰੋਲ ਫੂਕੇ ਵੇ ਤੈਨੂੰ ਕੀ ਮਿਲਦਾ? ਪਾ ਜੱਫੀਆਂ, ਪਾ ਜੱਫੀਆਂ ਦਿਲਦਾਰ ਵੇ ਘੁੱਟ ਘੁੱਟ ਪਾ ਜੱਫੀਆਂ। ਹੋ ਪੂਜਾ ਵਰਗੀਆਂ ਕੁੜੀਆਂ ਦੰਦ ਕੱਢ ਹੱਸਣ ਲੱਗੀਆਂ, ਨਸੀਬੋ ਵਰਗੀਆਂ ਸਟੇਜੀ ਜੱਫੀਆਂ ਪਾਵਣ ਲੱਗੀਆਂ। ਹਾਏ ਕਾਸ਼ੀ ਕੈਥਲ ਵਾਲਿਆ ਵੇ, ਕਾਸ਼ੀ ਕੈਥਲ ਵਾਲਿਆ ਵੇ, ਹੋ ਸੱਚ ਕੋਈ ਨਹੀਂ ਸੁਣਾਉਂਦਾ। ਹੋ ਗੰਦ ਪਿਆ ਪੁੱਤੋ ਮੇਰਿਓ, ਮੈਂ ਹੁਣ ਨਹੀਂ ਗਾਉਂਦਾ। ਯਮਲਾ ਜੱਟ ਮੋਬਾਈਲ ਤੇ, ਯਮਲਾ ਜੱਟ ਮੇਰੇ ਸੁਪਨੇ ਵਿੱਚ ਯਾਰੋ ਇੰਜ ਫਰਮਾਉਂਦਾ। ਹੋ ਗੰਦ ਪਿਆ ਪੁੱਤੋ ਮੇਰਿਓ, ਮੈਂ ਹੁਣ ਨਹੀਂ ਗਾਉਂਦਾ। ਸੱਚੀ ਮੈਂ ਨਹੀਂ ਗਾਉਂਦਾ, ਸੱਚੀ ਮੈਂ ਨਹੀਂ ਗਾਉਂਦਾ।
ਕਿਆ ਬਾਤ ਹੈ ਬਈ, ਕਿਆ ਬਾਤ ਹੈ ਬਈ, ਸਿਰਾ ਲਾਤਾ ਯਾਰ।
ਸੈਂਡ ਕਰਾ ਦਿਆ। ਬਾਕੀ ਲਾਈਕ ਕਰੋ, ਫੋਲੋ ਕਰੋ ਸਰ ਦੇ ਚੈਨਲ ਨੂੰ।
ਬਿਲਕੁਲ ਜੀ, ਬਿਲਕੁਲ।
ਬੈਲ ਅੰਕਲ ਨੂੰ, ਬੈਲ ਦੇ ਘੰਟੇ ਨੂੰ ਜਰੂਰ ਦੱਬਿਓ।
ਕਰ ਦੋ ਟਨ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਸ਼ੁਕਰੀਆ, ਸ਼ੁਕਰੀਆ।